ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦੇ ਸੂਬਾ ਪ੍ਰਧਾਨ ਡਾਕਟਰ ਪ੍ਰਗਟ ਸਿੰਘ ਜੀ ਧੀਰਾ ਪੱਤਰਾ ਫਿਰੋਜ਼ਪੁਰ, ਜਿਹੜੇ ਉਹਨਾਂ ਦੇ ਸੂਬਾ ਪ੍ਰਧਾਨ ਆ, ਉਹ ਸਾਡੇ ਦਰਮਿਆਨ ਪਹੁੰਚੇ ਆ। ਉਹਨਾਂ ਦੇ ਨਾਲ ਸਰਦਾਰ ਨੀਲਾ ਸਿੰਘ ਜੀ ਮੀਤ ਸੂਬਾ ਪ੍ਰਧਾਨ, ਉਹ ਵੀ ਪਹੁੰਚੇ ਆ। ਉਹਨਾਂ ਦੇ ਨਾਲ ਸਰਦਾਰ ਬੂਟਾ ਸਿੰਘ ਜੀ ਖਾਲਸਾ ਰੱਤੀ ਰੋੜੀ, ਉਹ ਵੀ ਉਹਨਾਂ ਦੇ ਆਗੂ ਪਹੁੰਚੇ ਆ। ਮੈਂ ਭਾਰਤੀ ਕਮਿਊਨਿਸਟ ਪਾਰਟੀ ਜ਼ਿਲ੍ਹਾ ਫਰੀਦਕੋਟ ਵੱਲੋਂ ਤੁਹਾਡੀ ਤੇ ਸਾਡੇ ਨਾਲ ਇਸ ਸਹਿਯੋਗ ਦੇ ਵਿੱਚ ਸ਼ਾਮਲ ਹੋਣ ਲਈ, ਸਮਰਥਨ ਦੇਣ ਲਈ ਮੈਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਨੂੰ ਆਖਦਾ। ਹੁਣ ਮੈਂ ਬੇਨਤੀ ਕਰਾਂਗਾ ਕਿ ਡਾਕਟਰ ਪ੍ਰਗਟ ਸਿੰਘ ਜੀ ਧੀਰਾ ਪੱਤਰਾ, ਜਿਹੜੇ ਤੁਹਾਡੇ ਸਮਾਜ ਦੀ ਰਾਤ ਦਿਨ ਅਧਰੰਗ ਦੀ ਜਿਹੜੀ ਆਪਾਂ ਨੂੰ ਆਮ ਕਰਕੇ ਬਿਮਾਰੀ ਹੁੰਦੀ ਆ, ਤੁਰੇ ਜਾਂਦੇ ਦੌਰਾ ਪੈ ਜਾਂਦਾ, ਆਪਾਂ ਅੰਗ ਮਾਰਿਆ ਜਾਂਦਾ, ਉਹਦੇ ਬਹੁਤ ਵੱਡੇ ਮਾਹਰ ਆ। ਪਿੰਡ ਧੀਰਾ ਪੱਤਰਾ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਹਸਪਤਾਲ ਆ। ਚੈਰੀਟੇਬਲ ਘੱਟ ਖਰਚੇ ਦੇ ਵਿੱਚ ਜਿਹੜਾ ਇਹ ਇਹਨਾਂ ਕੋਲੇ ਕੋਈ ਵੀ ਮਰੀਜ਼ ਚਲਾ ਜਾਵੇ, ਦੌਰਾ ਪੈਣ ਤੋਂ ਬਾਅਦ ਜਾਂ ਉਸ ਤੋਂ ਬਾਅਦ ਵੀ, ਤਾਂ ਇਹ ਉਹਨੂੰ ਠੀਕ ਕਰਨ ਦੀ ਗਾਰੰਟੀ ਦਿੰਦੇ ਆ। ਬਹੁਤ ਵੱਡੀ ਸੇਵਾ ਕਰ ਰਹੇ ਆ। ਹੁਣ ਨਾਲ ਨਾਲ
ਸੰਸਥਾ ਦੇ ਆਗੂ ਸਾਹਿਬਾਨ, ਕਮਿਊਨਿਸਟ ਸੰਸਥਾ ਦੇ ਸਾਡੇ ਵੀਰ ਜੀ, ਬੱਚੇ, ਬੀਬੀਆਂ ਤੇ ਬਜ਼ੁਰਗ ਸੋ ਇਸ ਧਰਨੇ ਦੀ ਹਾਜ਼ਰੀ ਭਰ ਰਹੇ ਹੋ। ਸੋ ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ। ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਤਾ ਲੱਗਿਆ ਸਰਦਾਰ ਨੀਲਾ ਸਿੰਘ ਜੀ ਤੋਂ, ਹੋਰ ਵੀ ਜਥੇਬੰਦੀਆਂ ਦੇ ਆਗੂਆਂ ਤੋਂ ਕਿ ਪੰਜਾਬ ਦੇ ਵਿੱਚ ਇੱਕ ਨਵਾਂ ਟ੍ਰੈਂਡ ਚੱਲਿਆ ਹੈ ਲੋਕਾਂ ਨੂੰ ਠੱਗਣ ਦਾ। ਨਵੀਆਂ-ਨਵੀਆਂ ਕੰਪਨੀਆਂ ਜੋ ਪਿੰਡਾਂ ਦੇ ਵਿੱਚ ਆਣ ਕੇ ਆਮ ਜਨਤਾ ਨੂੰ ਭਰਮਾ ਰਹੀਆਂ ਹਨ। ਸੋ ਆਮ ਜਨਤਾ ਨੂੰ ਭਰਮਾ ਕੇ ਜਿਨ੍ਹਾਂ ਦੇ ਵੱਡੇ ਵੱਡੇ ਗਰੁੱਪ ਬੀਬੀਆਂ ਦੇ ਬਣਾ ਕੇ ਬੀਬੀਆਂ ਨੂੰ ਕੋਈ ਲੋਨ ਵਗੈਰਾ ਦੇ ਆਪਣੇ ਜਾਲ ਵਿੱਚ ਫਸਾ ਰਹੀਆਂ ਹਨ। ਸੋ ਜੇਕਰ ਦਸ ਰੁਪਏ ਦਿੰਦੀਆਂ ਹਨ ਕੰਪਨੀਆਂ ਤੇ ਨੱਬੇ ਰੁਪਏ ਉਹਨਾਂ ਦੇ ਉੱਤੋਂ ਉਗਰਾਹੁੰਦੀਆਂ ਹਨ। ਪਤਾ ਲੱਗਿਆ ਜੇਕਰ ਕੋਈ ਗਰੀਬ ਬੱਚਾ, ਗਰੀਬ ਬੀਬੀਆਂ ਦੇ ਗਰੁੱਪ ਉਹ ਲੋਨ ਨਹੀਂ ਦਿੰਦੀਆਂ ਤਾਂ ਉਹਨਾਂ ਦੇ ਬੱਚਿਆਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਜਿਹੜੇ ਕਾਨੂੰਨੀ ਜ਼ੁਲਮ ਹੈ ਹੋਟਲਾਂ ਤੇ ਜਾਂ ਆਪਣੇ ਕੰਮਾਂ ਵਿੱਚ ਫਸਾ ਰਹੀਆਂ ਹਨ। ਮੈਂ ਇਸ ਚੀਜ਼ ਦਾ ਵਿਰੋਧ ਕਰਦਾ ਹਾਂ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦਾ ਹਾਂ ਕਿ ਭਾਈ ਇਹਨਾਂ ਦੇ ਜਿਹੜੇ ਲੋਨ ਨੇ, ਜਿਹੜੇ ਇਹ ਜਾਲ ਵਿੱਚ ਭੋਲੇ ਭਾਲੇ ਗਰੀਬਾਂ ਲੋਕਾਂ ਨੂੰ ਫਸਾ ਰਹੇ ਨੇ, ਉਹਨਾਂ ਤੋਂ ਇਹਨਾਂ ਗਰੀਬਾਂ ਨੂੰ ਨਿਜਾਤ ਦਵਾਈ ਜਾਏ। ਸੋ ਬੇਨਤੀ ਕਰਦਾ ਹਾਂ, ਇਹ ਸਰਕਾਰਾਂ ਜਿਹੜੀਆਂ ਹਨ ਅੰਨੀਆਂ ਤੇ ਬੋਲੀਆਂ ਨੇ, ਇਹਨਾਂ ਨੂੰ ਜਗਾਉਣਾ ਪੈਂਦਾ ਹੈ। ਜਿੱਥੇ ਸਾਡੀਆਂ ਸੰਸਥਾ ਇਹਨਾਂ ਨੂੰ ਜਗਾ ਰਹੀਆਂ ਹਨ, ਉੱਥੇ ਦਾਸ ਵੀ ਸੋ ਇਹ ਧਰਨੇ ਦਾ ਹਮਾਇਤ ਕਰਦਾ ਹੈ। ਡਾਕਟਰ ਪ੍ਰਗਟ ਸਿੰਘ ਧੀਰਾ ਪੱਤਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਏਕਤਾ ਸੈਨ ਵੈਲਫੇਅਰ ਸਭਾ। ਸਾਡੀ ਜਥੇਬੰਦੀ ਨੂੰ ਜਿੱਥੇ ਜਿੱਥੇ ਵੀ ਲੋੜ ਪਈ ਤੁਹਾਡੇ ਨਾਲ ਖੜੇ ਰਹਾਂਗੇ ਤੇ ਤੁਹਾਡਾ ਜਿਹੜਾ ਲੋਨ ਹੈ ਇਹਨੂੰ ਮਾਫ ਕਰਾ ਕੇ ਛੱਡਾਂਗੇ। ਸੋ ਜਿਸ ਤਰ੍ਹਾਂ ਇਹ ਸਰਕਾਰਾਂ ਵੱਡੇ ਵੱਡੇ ਘਰਾਣਿਆਂ ਦਾ ਸਹਿਯੋਗ ਦਿੰਦੀਆਂ ਹਨ, ਪਰ ਗਰੀਬਾਂ ਨੂੰ ਕੋਈ ਨਹੀਂ ਪੁੱਛਦਾ। ਸੋ ਬੇਨਤੀ ਕਰਦੇ ਹਾਂ ਕਿ ਆਪ ਜੀ ਦੇ ਸਹਿਯੋਗ ਵਿੱਚ ਅੱਜ ਅੱਜ ਆਪ ਜੀ ਦੀ ਹਮਾਇਤ ਵਿੱਚ ਮੇਰੇ ਨਾਲ ਸਰਦਾਰ ਨੀਲਾ ਸਿੰਘ ਜੀ, ਸੂਬਾ ਮੀਤ ਪ੍ਰਧਾਨ ਸਰਦਾਰ ਬੂਟਾ ਸਿੰਘ ਜੀ, ਸੂਬਾ ਜਨਰਲ ਸਕੱਤਰ, ਮੇਰੇ ਨਾਲ ਗੁਰਚਰਨ ਸਿੰਘ ਜੀ ਮੁਕਤਸਰ ਤੋਂ ਸਾਡੇ ਬੜੇ ਸੂਝਵਾਨ ਆਗੂ, ਉਹ ਵੀ ਪਹੁੰਚੇ ਹਨ ਤੇ ਅਸੀਂ ਇਹਨਾਂ ਧਰਨਿਆਂ ਦੇ ਵਿੱਚ ਸਹਿਯੋਗ ਕਰਦੇ ਹਾਂ। ਜਿੱਥੇ ਵੀ ਸਾਡੀ ਲੋੜ ਪਈ ਸਾਨੂੰ ਯਾਦ ਕਰੋ, ਅਸੀਂ ਹਰ ਹਾਜ਼ਰ ਉੱਥੇ ਪਹੁੰਚਾਂਗੇ। ਜੇ ਡੀਸੀਆਂ ਨੂੰ ਮੰਗ ਪੱਤਰ ਦੇਣੇ ਪਏ ਤੇ ਵੀਰ ਜੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਕੇ ਡੀਸੀਆਂ ਨੂੰ ਪੂਰੇ ਪੰਜਾਬ ਵਿੱਚ ਮੰਗ ਪੱਤਰ ਦੇਵਾਂਗੇ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।